ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਕਿਉਂਕਿ ਸਿੱਧੂ ਨੇ ਇੱਕੋ ਹੀ ਵਾਰ 'ਚ ਸਾਰੇ ਗਾਇਕਾਂ ਨੂੰ ਦਿੱਤਾ ਸੀ ਜਵਾਬ।
ਮਾਣਕ ਆ ਜਾ ਓਏ, ਓਏ ਮਾਨਾ, ਓਏ ਮਾਨਾ, ਤੇਰਾ ਫੈਨ ਕੱਟੜ। ਆ ਜਾ, ਆ ਜਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਆ ਜਾ, ਆ ਜਾ, ਜਿਉਂਦਾ ਰਹਿ, ਆ ਜਾ। ਤੇਰੇ ਲਈ ਗਾਣਾ ਲਿਖਿਆ ਸਪੈਸ਼ਲ ਮੈਂ। ਜਿਉਂਦਾ ਰਹਿ।
ਹੁਣ ਸੁਣੋ।
ਦਬਣਾ ਨਹੀਂ, ਧੂੜ ਕੱਢ ਦੇਣੀ।
ਵਿਆਹ ਦੇ ਉੱਤੇ ਇਕੱਠੇ ਹੋਏ ਸੀ। ਮੈਂ ਸੁਣਿਆ ਵਿਆਹ ਦੇ ਉੱਤੇ ਇਕੱਠੇ ਹੋਏ ਸੀ, ਉਹ ਵੇਟਰਾਂ ਨੇ ਰਲ ਕੇ ਸਲਾਹ ਕੀਤੀ ਆ। ਕਹਿੰਦੇ ਵਾਰੀ ਵਾਰੀ ਸਿੱਧੂ ਨੂੰ ਐ ਬੋਲਣਾ ਓਏ, ਉਹ ਹਿੱਟ ਜਿਹਦੀ ਉਹਨੇ ਲਾਹ ਪਾ ਕੀਤੀ ਆ। ਕਹਿੰਦਾ ਚੇਲੇ ਉਸਤਾਦ ਤੁਸੀਂ ਇਕੱਠੇ ਹੋ ਜਾਓ ਸਾਰੇ, ਆਓ ਜੱਟ ਦੀ ਜ਼ਬਾਨ ਜਮਾਂ ਕੱਲਾ ਮਿਲੂ।
ਹੁਣ ਆਪਾਂ ਇਸ ਵੀਡੀਓ ਦੇ ਕਮੈਂਟ ਪੜ੍ਹਦੇ ਹਾਂ। ਬੜਾ ਜ਼ੋਰ ਲਾਇਆ ਸਿੱਧੂ ਨੂੰ ਦਬਾਉਣ ਦੇ ਲਈ, ਪਰ ਮੂਸੇ ਵਾਲਾ ਦਬਿਆ ਨਹੀਂ। ਤੁਸੀਂ ਵੀ ਆਪਣੇ ਕਮੈਂਟ ਦਿਓ। ਜਿਹੜਾ ਬੰਦਾ ਮਰਨ ਤੋਂ ਬਾਅਦ ਵੀ ਚੀਕਾਂ ਕਢਾਈ ਜਾਵੇ, ਉਹ ਬੰਦਾ ਆਮ ਨਹੀਂ ਹੋਣਾ। ਤੁਸੀਂ ਵੀ ਆਪਣੇ ਕਮੈਂਟ ਦਵੋ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰੋ।